ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾ ਰਹੀ ਹਾਂ, ਇਹ ਪਤੀ ਪਤਨੀ ਦਾ ਗੀਤ ਹੈ। ਪਤੀ ਜਾਂਦਾ ਪਰਦੇਸ ਤਾਂ ਪਤਨੀ ਉਹਨੂੰ ਕੀ ਕਹਿੰਦੀ ਹੈ ਵੀ ਤੂੰ ਤਾਂ ਨੌਕਰ ਜਾ ਰਿਹਾ, ਤੂੰ ਮੈਨੂੰ ਕਹਿੰਦੀ ਛੱਡ ਕੇ ਜਾਨਾ ਹੈ। ਮੈਂ ਨਿਆਣੀ ਉਮਰ ਕਹਿੰਦੀ ਮੈਂ ਕਿਵੇਂ ਕੱਟੂੰਗੀ। ਬਾਕੀ ਤੁਸੀਂ ਗੀਤ ਰਾਹੀਂ ਸੁਣੋ ਫਿਰ ਉਹ ਕੀ ਕਹਿੰਦਾ ਹੈ, ਉਹ ਕੀ ਕਹਿੰਦੀ ਹੈ। ਤੇ ਮੈਨੂੰ ਆਸ ਹੈ ਵੀ ਗੀਤ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਇਸ ਪਿਆਰੇ ਜਿਹੇ ਗੀਤ ਦਾ ਆਨੰਦ। ਆਪ ਤੁਰ ਚੱਲਿਆ ਮਾਹੀ ਵੇ, ਸਾਨੂੰ ਛੱਡ ਚੱਲਿਆ। ਆਪ ਤੁਰ ਚੱਲਿਆ ਮਾਹੀ ਵੇ, ਸਾਨੂੰ ਛੱਡ ਚੱਲਿਆ। ਦੱਸ ਅਸੀਂ ਕਿੰਜ ਕੱਟੀਏ ਮਾਹੀ ਵੇ, ਬਾਲੜੀ ਵਰੇਸ ਵੇ। ਸੱਸ ਨੂੰ ਮਾਂ ਕਹੀਂ ਗੋਰੀਏ, ਸਹੁਰੇ ਨੂੰ ਪਿਓ ਕਹੀਂ। ਸੱਸ ਨੂੰ ਮਾਂ ਕਹੀਂ ਗੋਰੀਏ, ਸਹੁਰੇ ਨੂੰ ਪਿਓ ਕਹੀਂ। ਛੋਟਾ ਦਿਓਰ ਤੇਰਾ ਗੋਰੀਏ, ਮਾਂ ਜਾਇਆ ਵੀਰ ਨੇ। ਸੱਸ ਨਾ ਮਾਂ ਬਣੇ ਮਾਹੀ ਵੇ, ਸਹੁਰਾ ਨਾ ਪਿਓ ਬਣੇ। ਸੱਸ ਨਾ ਮਾਂ ਬਣੇ ਮਾਹੀ ਵੇ, ਸਹੁਰਾ ਨਾ ਪਿਓ ਬਣੇ। ਛੋਟਾ ਦਿਓਰ ਤਾਂ ਸੋਹਣਿਆ ਸਾਡਾ ਸ਼ਰੀਕ ਵੇ। ਨਿੱਕਾ ਨਿੱਕਾ ਕੱਤਣਾ ਗੋਰੀਏ, ਮਿੱਠਾ ਮਿੱਠਾ ਬੋਲਣਾ। ਨਿੱਕਾ ਨਿੱਕਾ ਕੱਤੀਏ ਗੋਰੀਏ, ਮਿੱਠਾ ਮਿੱਠਾ ਬੋਲਣਾ। ਹੱਸ ਹੱਸ ਕੱਟ ਲਈਂ ਗੋਰੀਏ, ਬਾਲੜੀ ਵਰੇਸ ਨੀ। ਨਿੱਕਾ ਨਹੀਂਓ ਕੱਤਣਾ ਮਾਹੀ ਵੇ, ਮਿੱਠਾ ਨਹੀਂਓ ਬੋਲਣਾ। ਨਿੱਕਾ ਨਹੀਂ ਕੱਤਣਾ ਮਾਹੀ ਵੇ, ਮਿੱਠਾ ਨਹੀਂਓ ਬੋਲਣਾ। ਰੋ ਰੋ ਕੇ ਕੱਟਣੀ ਸੋਹਣਿਆ, ਬਾਲੜੀ ਵਰੇਸ ਵੇ।
ਕਿੱਥੇ ਤੂੰ ਪਕਾਈਆਂ ਮਾਹੀ ਵੇ, ਕਿੱਥੇ ਤੈਂ ਖਾਧੀਆਂ? ਕਿੱਥੇ ਤੈਂ ਪਕਾਈਆਂ ਮਾਹੀ ਵੇ, ਕਿੱਥੇ ਤੈਂ ਖਾਧੀਆਂ? ਕਿੱਥੇ ਤੈਨੂੰ ਪੈ ਗਈ ਮਾਹੀ ਵੇ ਵਿਛੋੜੇ ਵਾਲੀ ਰਾਤ ਵੇ। ਸਾਲੇ ਹਾਰ ਪੱਕੀਆਂ ਗੋਰੀਏ, ਸਹੁਰੇ ਘਰ ਖਾਧੀਆਂ। ਸਾਲੇ ਹਾਰ ਪੱਕੀਆਂ ਗੋਰੀਏ, ਸਹੁਰੇ ਘਰ ਖਾਧੀਆਂ। ਸਹੁਰੇ ਘਰ ਪੈ ਗਈ ਗੋਰੀਏ ਵਿਛੋੜੇ ਵਾਲੀ ਰਾਤ ਨੀ। ਕੀਨੇ ਡਾਹਿਆ ਪਲੰਗ ਸੋਹਣਿਆ ਵੇ, ਬਿਸਤਰ ਕੀਨੇ ਲਾਇਆ? ਕੀਨੇ ਡਾਹਿਆ ਪਲੰਗ ਸੋਹਣਿਆ ਵੇ, ਬਿਸਤਰ ਕੀਨੇ ਲਾਇਆ? ਕੀਨੇ ਤੇਰਾ ਕੀਤਾ ਸੋਹਣਿਆ ਆਦਰ ਮਾਣ ਵੇ? ਸੱਸ ਨੇ ਪਲੰਗ ਡਾਹਿਆ ਨੀ, ਸਾਲੇ ਨੇ ਵਿਛਾ ਦਿੱਤਾ। ਸੱਸ ਨੇ ਪਲੰਗ ਡਾਹਿਆ ਨੀ, ਸਾਲੇ ਨੇ ਵਿਛਾ ਦਿੱਤਾ। ਸਾਲੇ ਹਾਰ ਕੀਤਾ ਗੋਰੀਏ ਆਦਰ ਮਾਣ ਨੀ। ਕੀਨੇ ਗੱਲਾਂ ਕੀਤੀਆਂ ਮਾਹੀ ਵੇ, ਕੀਨੇ ਬਹਿ ਕੇ ਸੁਣ ਲਈਆਂ? ਕੀਨੇ ਗੱਲਾਂ ਕੀਤੀਆਂ ਮਾਹੀ ਵੇ, ਕੀਨੇ ਬਹਿ ਕੇ ਸੁਣ ਲਈਆਂ? ਦੱਸ ਕੀਨੇ ਲੈ ਲਿਆ ਸੋਹਣਿਆ ਦਿਲ ਵਾਲਾ ਭੇਤ ਵੇ। ਅਸਾਂ ਗੱਲਾਂ ਕੀਤੀਆਂ ਗੋਰੀਏ, ਸੱਸ ਬਹਿ ਕੇ ਸੁਣ ਲਈਆਂ। ਅਸਾਂ ਗੱਲਾਂ ਕੀਤੀਆਂ ਗੋਰੀਏ, ਸੱਸ ਬਹਿ ਕੇ ਸੁਣ ਲਈਆਂ। ਸਾਲੀ ਨੇ ਲੈ ਲਿਆ ਗੋਰੀਏ ਦਿਲ ਵਾਲਾ ਭੇਤ ਨੀ।